ਜਿੱਥੇ ਜਿੱਥੇ ਗੁਰੂ ਘਰ ਹੈਗੇ ਨੇ, ਉੱਥੇ ਉੱਥੇ ਜਿਹੜੀ ਹੈ ਸ਼ਰਧਾ ਭਾਵਨਾ ਦੇਖੀ ਜਾਂਦੀ ਹੈ। ਜਿਵੇਂ ਸੰਗਤਾਂ ਪਾਕਿਸਤਾਨ ਜਾਂਦੀਆਂ ਨੇ, ਫਿਰ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਹੋਵੇ ਜਾਂ ਕਰਤਾਰਪੁਰ ਸਾਹਿਬ, ਫਿਰ ਉੱਧਰ ਵੀ ਲੈ ਕੇ ਜਾਂਦੀਆਂ ਸੰਗਤਾਂ ਇੱਥੋਂ?
ਹਾਂਜੀ, ਬਿਲਕੁਲ, ਕਰਤਾਰਪੁਰ ਸਾਹਿਬ ਦਾ ਜਾਂ ਬਾਕੀ ਨਨਕਾਣਾ ਸਾਹਿਬ ਦਾ ਵੀ ਸਾਡੇ ਕੋਲ ਨਾਪ ਹੈਗੇ ਹੈ। ਰਾਦਰ ਵਰਲਡ ਓਵਰ ਸਾਡੇ ਕੋਲ ਅੱਠ ਹਜ਼ਾਰ ਤੋਂ ਵੱਧ ਗੁਰਦੁਆਰਾ ਸਾਹਿਬ ਦੇ ਨਾਪ ਨੇ, ਜਿੱਥੇ ਸਾਡੇ ਕੋਲੋਂ ਕਦੀ ਬਣ ਕੇ ਗਿਆ ਜਾਂ ਬਣ ਕੇ ਜਾਂਦਾ।
ਅੱਛਾ।
ਤੋ ਉਹਦੇ ਵਿੱਚੋਂ ਨਨਕਾਣਾ ਸਾਹਿਬ ਤੇ ਕਰਤਾਰਪੁਰ ਸਾਹਿਬ ਵੀ ਇੱਕ ਹੈ। ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀ, ਉਦੋਂ ਕੈਪਟਨ ਸਾਹਿਬ, ਤੁਹਾਨੂੰ ਯਾਦ ਹੋਣਾ, ਪੂਰਾ ਕਾਫਲਾ ਲੈ ਕੇ ਉੱਥੇ ਪਾਕਿਸਤਾਨ ਗਏ ਸਨ, ਤਾਂ ਉੱਥੇ ਦਾ ਰੁਮਾਲਾ ਸਾਹਿਬ, ਚੰਦੋਆ ਸਾਹਿਬ, ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਸੇਵਾ ਮਿਲੀ ਸੀ, ਸਾਡੇ ਕੋਲੋਂ ਬਣ ਕੇ ਗਿਆ ਸੀ।
ਅੱਛਾ ਅੱਛਾ ਇਕਬਾਲ ਜੀ, ਜਦੋਂ ਫਿਰ ਕਈ ਵਾਰ ਸ਼ਰਧਾ ਹੁੰਦੀ ਹੈ ਕਿ ਲੋਕ ਕਹਿੰਦੇ ਨੇ ਕਿ ਅਸੀਂ ਆਪ ਬੜੇ ਮਹਿੰਗੇ ਮਹਿੰਗੇ ਕੱਪੜੇ ਪਾਉਂਦੇ ਹਾਂ, ਜਾਂ ਜਦੋਂ ਅਸੀਂ ਆਪ ਸਮਾਨ ਲੈਣ ਜਾਂਦੇ ਹਾਂ ਤਾਂ ਬੜੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ। ਫਿਰ ਇਹ ਵੀ ਲੋਕਾਂ ਦੀ ਹੁੰਦਾ ਕਿ ਜਿਹਨੇ ਸਾਰਾ ਕੁਝ ਇਹ ਦਿੱਤਾ, ਤਾਂ ਜਦੋਂ ਅਸੀਂ ਉਸ ਜਗ੍ਹਾ ਦੇ ਉੱਪਰ ਚੰਦੋਆ ਸਾਹਿਬ ਜਾਂ ਰੁਮਾਲਾ ਸਾਹਿਬ ਭੇਟ ਕਰਨਾ, ਤਾਂ ਫਿਰ ਉਹ ਵੀ ਜਿਹੜੀ ਹੈ ਉਹਦੀ ਦਿੱਖ ਇੱਕ ਸੁੰਦਰ ਹੋਣੀ ਚਾਹੀਦੀ ਹੈ। ਫਿਰ ਉਹਨੂੰ ਲੈ ਕੇ ਲੋਕ ਤੁਹਾਡੇ ਅੱਗੇ ਡਿਮਾਂਡ ਰੱਖਦੇ ਨੇ ਕਿ ਜਾਂ ਇਹਦੇ ਤੇ ਸੋਨੇ ਦਾ ਵਰਕ ਹੋਣਾ ਚਾਹੀਦਾ ਹੈ ਜਾਂ ਚਾਂਦੀ ਦਾ ਵਰਕ ਅਸੀਂ ਕਰਵਾਉਣਾ ਚਾਹੁੰਦੇ ਹਾਂ।
ਦੇਖੋ, ਸੰਗਤ ਨੂੰ ਬੜਾ ਬਲ ਦਿੱਤਾ ਹੈ, ਸਿੱਖ ਸੰਗਤ ਨੂੰ ਖਾਸ ਕਰਕੇ ਗੁਰੂ ਮਹਾਰਾਜ ਨੇ ਬੜਾ ਬਲ ਦਿੱਤਾ ਹੈ। ਸਾਨੂੰ ਸਮਝ ਹੀ ਨਹੀਂ ਆਉਂਦੀ ਕਿ ਵੀ ਸੰਗਤ ਮਤਲਬ ਇੰਨਾ ਇੱਕ ਤੋਂ ਇੱਕ ਅੱਛੀ ਚੀਜ਼, ਅੱਛ ਵਧੀਆ ਤੋਂ ਵਧੀਆ ਚੀਜ਼ ਡਿਮਾਂਡ ਕਰਦੀ ਹੈ। ਜੇਕਰ ਮੈਂ ਅੱਜ ਇੱਕ ਲੈਵਲ 'ਤੇ ਪਹੁੰਚਦਾ, ਉਸ ਲੈਵਲ ਦਾ ਕੰਮ ਕਰਦਾ, ਉਹ ਉਸ ਤੋਂ ਅਗਲੇ ਲੈਵਲ ਦੀ ਚੀਜ਼ ਮੰਗਦੇ ਮੇਰੇ ਕੋਲ।
ਅੱਛਾ।
ਹਾਂ, ਮਤਲਬ ਕਦੀ ਕਿਸੇ ਸੰਗਤ ਨੇ ਕਦੀ ਪੈਸੇ ਦਾ ਕੋਈ ਨਹੀਂ ਦਿਖਾਇਆ, ਮਤਲਬ ਅੱਛੀ ਚੀਜ਼ ਚਾਹੀਦੀ।
ਹਾਂ ਹੂੰ ਇਕਬਾਲ ਜੀ, ਕਿੰਨੇ ਕੁ ਆਰਡਰ ਚਲੇ ਜਾਂਦੇ ਨੇ ਵਿਦੇਸ਼ਾਂ ਦੇ ਵਿੱਚ ਗੁਰੂ ਘਰਾਂ ਲਈ?
ਦੇਖੋ ਜੀ, ਇਕੱਲੇ ਅਮਰੀਕਾ ਦੇ ਵਿੱਚ ਸਾਡੇ ਦੋ ਸੌ ਤੋਂ ਵੱਧ ਗੁਰੂ ਘਰਾਂ 'ਚ ਰੁਮਾਲਾ ਸਾਹਿਬ ਜਾਂਦੇ ਆ।
ਅੱਛਾ।
ਮੇਰਾ ਖੁਦ ਦਾ ਐਕਸਪੀਰੀਅੰਸ ਹੈ, ਮੈਂ ਖੁਦ ਅਮਰੀਕਾ, ਕੈਨੇਡਾ ਜਾਂਦਾ ਰਹਿੰਦਾ। ਨਾਰਥ ਅਮਰੀਕਾ ਦੇ ਵਿੱਚ ਇੱਕ ਸੌ ਸੱਠ ਤੋਂ ਵੱਧ ਗੁਰੂ ਘਰਾਂ 'ਚ ਮੈਂ ਖੁਦ ਦਰਸ਼ਨ ਕੀਤੇ ਨੇ।
ਅੱਛਾ, ਇਹ ਫਿਰ ਤੁਸੀਂ ਆਨਲਾਈਨ ਆਰਡਰ ਭੇਜਦੇ ਨੇ ਉਹਨਾਂ ਨੂੰ?
ਹਾਂਜੀ ਹਾਂ,
ਹੂੰ ਅਮਰੀਕਾ ਦੇ ਵਿੱਚ ਜ਼ਿਆਦਾ ਨੇ ਕਿ ਜਾਂ ਜਿਵੇਂ ਕੈਨੇਡਾ ਦੇ ਵਿੱਚ ਵੀ ਬਹੁਤ ਸਾਰੇ ਪੰਜਾਬੀ ਨੇ?
ਆਬਵੀਅਸਲੀ ਅਮਰੀਕਾ ਬਹੁਤ ਵੱਡਾ ਹੈ ਤੇ ਬਹੁਤ ਫੈਲਿਆ ਹੋਇਆ ਹੈ। ਉੱਥੇ ਹਰ ਸ਼ਹਿਰ ਦੇ ਵਿੱਚ ਸਾਨੂੰ ਚਾਰ ਚਾਰ ਗੁਰਦੁਆਰਾ ਸਾਹਿਬ ਮਿਲਦੇ ਆ, ਤਾਂ ਇਸ ਕਰਕੇ ਗੁਰਦੁਆਰਾ ਸਾਹਿਬ ਦੀ ਟੋਟਲ ਗਿਣਤੀ ਜਿਹੜੀ ਹੈ ਅਮਰੀਕਾ 'ਚ ਬਹੁਤ ਜ਼ਿਆਦਾ
ਇਹ ਫਿਰ ਸਾਰਾ ਜਿਹੜਾ ਪ੍ਰੋਸੈਸ ਚੱਲਦਾ ਹੈ, ਇਹ ਇੱਕ ਹੀ ਛੱਤ ਦੇ ਥੱਲੇ ਸਾਰਾ ਕੁਝ ਹੁੰਦਾ ਕਿ ਜਾਂ ਵੱਖਰੀ ਵੱਖਰੀ ਜਗ੍ਹਾ ਤੇ ਪ੍ਰੋਸੈਸ ਹੁੰਦਾ ਹੈ, ਰੁਮਾਲਾ ਸਾਹਿਬ, ਚੰਦੋਆ ਸਾਹਿਬ ਜਦੋਂ ਤਿਆਰ ਹੁੰਦੇ ਨੇ?
ਹੈ। ਦੇਖੋ, ਬਹੁਤ ਵੱਡੀ ਟੀਮ ਹੈ। ਪਰਮਾਤਮਾ ਦੀ ਬਖਸ਼ਿਸ਼ ਨਾਲ ਅਸੀਂ ਇਸੇ ਇਸੇ ਪ੍ਰੈਮਿਸਿਸ ਦੇ ਵਿੱਚ ਅਸੀਂ ਸੱਤਰ ਅੱਸੀ ਬੰਦੇ ਬੈਠਦੇ ਹਾਂ, ਤੇ ਇਸ ਤੋਂ ਇਲਾਵਾ ਹੈਂਡਵਰਕ ਵਾਲੇ ਇੱਥੇ ਨਹੀਂ ਬਿਠਾਏ ਜਾ ਸਕਦੇ ਕਿਉਂਕਿ ਉਹਨਾਂ ਨੂੰ ਬਹੁਤ ਸਪੇਸ ਚਾਹੀਦੀ ਹੈ।
ਅੱਛਾ।
ਤਾਂ ਫਿਰ ਉਹ ਨਾਲੇ ਦੂਜੀ ਗੱਲ ਹੁੰਦੀ ਹੈ, ਜਿਹੜਾ ਹੈਂਡਵਰਕ ਜਿਸ ਏਰੀਏ ਦਾ ਸਪੈਸ਼ਲਾਈਜ਼ ਕਰਦਾ ਕਾਰੀਗਰ, ਉਸੇ ਏਰੀ ਏਰੀਏ ਚੋਂ ਐਥਨਿਕ ਵਰਕ ਨਿਕਲ ਕੇ ਆਉਂਦਾ। ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੀ ਅਸੀਂ ਉੱਥੇ ਹੀ ਵਰਕਸ਼ਾਪ ਲਗਾ ਦਈਏ ਜਿਸ ਏਰੀਏ 'ਚ ਜੋ ਕੰਮ ਹੁੰਦਾ। ਇਸੇ ਕਰਕੇ ਮੈਂ ਤੁਹਾਨੂੰ ਦੱਸਿਆ ਨਾ ਵੀ ਸਾਡੀ ਅੰਮ੍ਰਿਤਸਰ ਵੀ ਵਰਕਸ਼ਾਪ ਹੈ, ਇਸੇ ਤਰ੍ਹਾਂ ਆਪਣਾ ਬਰੇਲੀ ਵੀ ਹੈ, ਫਰਖਾਬਾਦ ਵੀ ਹੈ, ਰਾਮਪੁਰ ਹੈ, ਪਟਿਆਲਾ 'ਚ ਤਾਂ ਹੈਗੀਆਂ ਹੀ ਨੇ।
ਹਾਂ, ਜਿਵੇਂ ਤੁਸੀਂ ਦੱਸਿਆ ਸੀਗਾ ਕਿ ਜਿਵੇਂ ਸੀਐਮ ਮਾਨ ਹੋਣਾ ਨੇ ਆਰਡਰ ਜਿਹੜਾ ਕੀਤਾ, ਉਹਨੂੰ ਚਾਲੀ ਦਿਨ ਦੇ ਕਰੀਬ ਜਿਹੜੇ ਨੇ ਉਹ ਸਮਾਂ ਵੀ ਲੱਗਾ, ਪੈਂਤੀ ਚਾਲੀ ਦਿਨ ਲੱਗੇ। ਇਹ ਫਿਰ ਜਦੋਂ ਕੋਈ ਇੱਦਾਂ ਸਪੈਸ਼ਲ ਆਰਡਰ ਆਉਂਦਾ ਹੈ, ਫਿਰ ਸਾਰੀ ਟੀਮ ਇੱਕ ਪਾਸੇ ਹੁੰਦੀ ਹੈ?
ਪਰਮਾਤਮਾ ਦੀ ਬੜੀ ਬਖਸ਼ਿਸ਼ ਹੈ ਜੀ, ਇਸ ਤਰ੍ਹਾਂ ਦੇ ਆਰਡਰ ਸਾਡੇ ਕੋਲ ਰੋਜ਼ ਹੀ ਚੱਲ ਰਹੇ ਹੁੰਦੇ ਹੈ। ਹਾਂ, ਆਬਵੀਅਸਲੀ ਸਾਡੇ ਵਾਸਤੇ ਸੀ ਸੀ ਐਮ ਸਾਹਿਬ ਦਾ ਆਰਡਰ ਆਉਣਾ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਸੀ।
ਅੱਛਾ, ਪਹਿਲਾਂ ਕਦੇ ਆਇਆ ਕਿ ਜਾਂ ਇਸ ਵਾਰੀ ਆਇਆ?
ਸੀ ਐਮ ਸਾਹਿਬ ਦਾ, ਮਾਨ ਸਾਹਿਬ ਦਾ ਹੋਣਾ ਹੈ। ਉਸ ਤੋਂ ਇਲਾਵਾ ਬਾਦਲ ਸਾਹਿਬ ਦੇ ਹਰ ਮਹੀਨੇ ਚੱਲਦੇ ਨੇ, ਮਜੀਠੀਆ ਸਾਹਿਬ ਦੇ ਹਰ ਮਹੀਨੇ ਚੱਲਦੇ ਨੇ। ਜਦੋਂ ਗੁਰਜੀਤ ਰਾਣਾ ਜੀ ਪਾਕਿਸਤਾਨ ਗਏ ਸੀ ਤਾਂ ਸਾਡੇ ਕੋਲੋਂ ਸੋਨੇ ਦੀਆਂ ਚੌਰ ਸਾਹਿਬ ਬਣਵਾ ਕੇ ਲੈ ਗਏ ਸੀ। ਅਤੇ ਇਸੇ ਤਰ੍ਹਾਂ ਆਪਣਾ ਕੈਪਟਨ ਸਾਹਿਬ ਦੇ ਘਰ ਜਦੋਂ ਵੀ ਜ਼ਰੂਰਤ ਹੁੰਦੀ ਹੈ ਤਾਂ ਜਾਂ ਤਾਂ ਉੱਥੋਂ ਕੋਈ ਆ ਜਾਂਦਾ ਜਾਂ ਇੱਥੋਂ ਸੁਨੇਹਾ ਭੇਜ ਦਿੰਦੇ ਹਾਂ, ਅਸੀਂ ਭੇਜ।